ਐ ਜੀਪੀਸੀ ਦੇ ਦੋ ਮੁਲਾਜ਼ਮਾਂ ਨੇ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜੇਜੇ ਤਰਨ ਦਿੱਤਾ ਮੰਗ ਪੱਤਰ। ਹਾਂ ਜੀ ਮੈਂਬਰ ਸਾਹਿਬ ਇਹ ਨਾ ਮੈਂ ਤੁਹਾਡਾ ਅੱਜ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇ ਤੇ ਆਏ ਜੇ ਕੀ ਗੱਲ ਬਾਤ ਹੈ? ਮੈਂ ਅਮਰੀਕ ਸਿੰਘ ਛਾਪੁਰ ਮੈਂਬਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਡੇਰਾ ਬੱਬਣਾ। ਔਰ ਮੇਰੇ ਨਾਲ ਨੇ ਸਰਦਾਰ ਮਹਿੰਦਰ ਸਿੰਘ ਜੀ ਹਸੈਨਪੁਰ ਮੈਂਬਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਲਾਚੌਰ ਤੇ ਬਾਕੀ ਨਾਲ ਪੰਥ ਅਤਿ ਸਾਡੇ ਸਾਥੀ ਆਏ ਨੇ ਨਾਲ। ਕੀ ਮੰਗ ਲੈ ਕੇ ਆਏ ਮੰਗ ਅਸੀਂ ਇਹ ਲੈ ਕੇ ਆਇਆ ਕਿ ਜੋ ਸੋਸ਼ਲ ਮੀਡੀਆ ਤੇ ਕਈਆਂ ਦਿਨਾਂ ਤੋਂ ਚਰਚਾ ਚੱਲ ਰਹੀ ਏ ਜਿਹਦੇ ਵਿੱਚ ਪ੍ਰਦੀਪ ਕੁਲੇਰ ਨੇ ਉਹ ਸਾਰੀ ਸਥਿਤੀ ਦੱਸੀ ਆ ਇਹ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਰਾਮ ਰਹੀਮ ਨੂੰ ਵੱਖ-ਵੱਖ ਥਾਵਾਂ ਤੇ ਕਈ ਵੇਰਾਂ ਮਿਲਿਆ ਚੋਣਾ ਚੋਣ ਨੂੰ ਮਤਨ ਲਈ ਉਹ ਉਹਦੇ ਜਿਹੜਾ ਸੀ ਹੁਕਮਨਾਮਾ ਵਾਪਸ ਕਰਾਉਣ ਲਈ ਕਿਦਾਂ ਸਪਸ਼ਟੀਕਰਨ ਲਿਖਵਾਇਆ ਕਿਦਾਂ ਉਹਦੇ ਵਿੱਚ ਤਬਦੀਲੀ ਕੀਤੀ ਇੱਕ ਵੱਜੁਰ ਗੁਨਾਹ ਕੀਤਾ ਸੋ ਵੀਰ ਸਿੰਘ ਬਾਦਲ ਨੇ ਇਹ ਮਸਲਾ ਹੈ ਸ਼੍ਰੀ ਕਾਲਕਟਕ ਸਾਹਿਬ ਦੀ ਮਾਨ ਮਰਜ਼ਾਦਾ ਤੇ ਸਰਬਉੱਚਤਾ ਦਾ ਅਸੀਂ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਾਹਿਬ ਨੂੰ ਕਿ ਇਹਦੀ ਜਾਂਚ ਕਰਕੇ ਕਿਉਂਕਿ ਉਹ ਦੋਸ਼ ਲਾਏ ਨੇ ਇਹਦੀ ਅਸਲੀਅਤ ਜਾਣ ਕੇ ਤੇ ਜੋ ਦੋਸ਼ ਸਖਵੀਰ ਸਿੰਘ ਬਾਦਲ ਦਾ ਬਣਦਾ ਹੈ ਉਹਦੇ ਅਨਸਾਰ ਇਹਨੂੰ ਸਖਤ ਸਖਤ ਜਿਹੜੀ ਉਸ ਸਜ਼ਾ ਦਿੱਤੀ ਹੈ ਲੇਕਿਨ ਜਿਸ ਤਰੀਕੇ ਤੋਂ ਵੀਰ ਬਾਦਲ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਸੀ ਅੱਜ ਉਸ ਨੂੰ ਜਨਤਕ ਕਰ ਦਿੱਤਾ ਗਿਆ ਉਹਨਾਂ ਨੇ ਗਲਤੀ ਵੀ ਮੰਨ ਲਈ ਕਿ ਲੱਗਦਾ ਹੈ ਕਿ ਇਸ ਤਰ੍ਹਾਂ ਮਾਫੀ ਮਿਲ ਜੇਗੀ ਬਿਲਕੁਲ ਨਹੀਂ ਗਲਤੀ ਅਣਜਾਣ ਉਪਣੇ ਤੋਂ ਹੋ ਜੇ ਉਹਦੀ ਮਾਫੀ ਮਿਲਦੀ ਆ ਜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਹੈ ਕਦੇਸ਼ ਹੋਇਆ ਆ ਸੀ ਕਿ ਰਾਮ ਰਹੀਮ ਨਾਲ ਕਿਸੇ ਸਿੱਖ ਨੇ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ ਇਹ ਗਲਤੀ ਨਹੀਂ ਨਾ ਇਹ ਨਿੱਜੀ ਹਿੱਤ ਨੇ ਉਹਨਾ ਹਿੱਤਾਂ ਕਰਕੇ ਇਹਨੇ ਅਕਾਲ ਤਖਸਾਲ ਦੇ ਦੇਸ਼ ਦੀ ਕੋਈ ਪਰਵਾਹ ਨਹੀਂ ਕੀਤੀ ਤਾਂ ਹੁਣ ਕੀ ਲੱਗਦਾ ਦੂਜੇ ਪਾਸੇ ਜੋ ਅਕਾਲੀ ਬਾਗੀ ਆਗੂ ਹੈ ਉਹ ਵੀ ਪ੍ਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕਰ ਰਹੇ ਤੁਸੀਂ ਵੀ ਪ੍ਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕੀਤੀ ਲੇਕਿਨ ਕੁਝ ਅਕਾਲੀ ਆਗੂ ਕਹਿੰਦੇ ਵੀ ਪ੍ਰਦੀਪ ਪਲੇਅਰ ਤੇ ਖੁਦ ਦੋਸ਼ੀ ਸੀ ਇਹਦੇ ਗੱਲ ਕਿਸ ਤਰ੍ਹਾਂ ਮੰਨੀ ਐ ਇਹਦਾ ਮਤਲਬ ਹੈ ਵੀ ਜਿਹੜਾ ਦੋਸ਼ੀ ਆ ਉਹ ਗਵਾਹ ਨਹੀਂ ਬਣ ਸਕਦਾ ਉਸ ਸਥਿਤੀਸ਼ਾਂ ਉਹ ਦਿੱਕਸ਼ਾਂ ਮਤਿ ਦੀ ਗੋਆ ਜਿੱਦੇ ਹੁੰਦਾ ਸਭ ਕੁਝ ਵਾਪਰਿਆ ਹੁਣ ਉਹਨਾਂ ਨੇ ਆਪਣੇ ਦੋਸ਼ ਨੂੰ ਝਟਲਾਉਣ ਲਈ ਤੇ ਜੋ ਮਰਜ਼ੀ ਕਹੀ ਜਾਣਾ ਕੋ ਪ੍ਰਦੀਪ ਪਲੇਰ ਨੂੰ ਪਰ ਜੋ ਦੇ ਸਾਹਮਣੇ ਵਾਪਰਿਆ ਉਹ ਦੱਸ ਰਿਹਾ ਉਹ ਸਮਾਂ ਦੱਸ ਰਿਹਾ ਉਹ ਸਥਾਨ ਦੱਸ ਰਿਹਾ ਉਹ ਜੋ ਪ੍ਰਕਾਸ਼ ਸਿੰਘ ਨੇ ਕਿ ਰਹਿੰਦੀ ਗੱਲ ਜਿਹੜੀ ਆ ਤੁਸੀਂ ਰਣਵੀਰ ਸਿੰਘ ਕਟਰੇ ਵਾਲੀ ਵੇਖ ਲਓ ਜੇ ਸਾਰੀ ਜਾਂਚ ਕੀਤੀ ਆ ਕੋਈ ਭਲੇ ਕੋਈ ਗਲਤੀ ਰਹਿ ਨਹੀਂ ਗਈ